ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ ਹੋਵੇ ਅੱਜ ਦੇ ਸੁੰਦਰ ਸਮੇਂ ਲਈ। ਖੁਦਾਵੰਦ ਦਾ ਬੜਾ ਸ਼ੁਕਰਗੁਜ਼ਾਰ ਹਾਂ ਔਰ Jane vachan ki sachai channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੇ ਪ੍ਰਿਯੋ, ਅੱਜ ਦੀ ਜਿਹੜੀ ਸਾਡੀ ਨਵੀਂ ਵੀਡੀਓ ਆ, ਇਹ ਖਾਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਮਸੀਹ ਭੈਣ ਭਾਈ ਜਿਹੜੇ ਜਵਾਨ ਆ, ਉਹ ਇਸ ਵੀਡੀਓ ਨੂੰ ਬਹੁਤ ਹੀ ਧਿਆਨ ਦੇ ਕੇ ਸੁਣਨ। ਜਵਾਨ ਕਹਿਣ ਦਾ ਮਤਲਬ ਭਾਵੇਂ ਜਿਹੜੇ ਕੁਆਰੇ ਆ ਤੇ ਭਾਵੇਂ ਉਹ ਸ਼ਾਦੀਸ਼ੁਦਾ ਵੀ ਹੋਣ, ਪਰ ਕਹਿਣ ਦਾ ਮਤਲਬ ਜਿਹੜੇ ਯੰਗ ਏਜ ਚ ਆਉਂਦੇ ਆ, ਉਹਨਾਂ ਨੂੰ ਵੀ ਇਹ ਜਿਹੜਾ ਵਚਨ ਆ ਧਿਆਨ ਨਾਲ ਸੁਣਨ ਦੀ ਲੋੜ ਆ। ਸੋ ਅੱਜ ਅਸੀਂ ਦੇਖਣ ਜਾ ਰਹੇ ਹਾਂ ਦਾਊਦ ਦੇ ਪੁੱਤਰ ਅਮਨੋਨ ਦੇ ਬਾਰੇ ਕਿ ਕਿਸ ਤਰ੍ਹਾਂ ਅਮਨੋਨ ਦੇ ਅੰਦਰ ਇੱਕ ਹਵਸ ਦਾ ਜਿਹੜਾ ਹੈਵਾਨ ਉੱਠਿਆ ਤੇ ਉਹ ਆਪਣੀ ਹੀ ਭੈਣ ਤੇ ਡੁੱਲ ਗਿਆ। ਮੇਰੇ ਪਿਆਰਿਓ, ਧਿਆਨ ਦੇ ਕੇ ਸੁਣਨਾ, ਮੈਂ ਤੁਹਾਨੂੰ ਦੱਸਦਾ ਕਿ ਦਾਊਦ ਰਾਜੇ ਦੀਆਂ ਬਹੁਤ ਸਾਰੀਆਂ ਪਤਨੀਆਂ ਸੀ ਤੇ ਬਹੁਤ ਸਾਰੀਆਂ ਪਤਨੀਆਂ ਦੇ ਵਿੱਚੋਂ ਇੱਕ ਉਹਦਾ ਪੁੱਤਰ ਜਿਹਦਾ ਨਾਂ ਸੀ ਅਬਸ਼ਾਲੋਮ। ਤੇ ਮੇਰੇ ਪਿਆਰਿਓ, ਉਸੇ ਤਰ੍ਹਾਂ ਦਾਊਦ ਦਾ ਦੂਜਾ ਪੁੱਤਰ ਅਮਨੋਨ ਸੀ। ਹੋ ਸਕਦਾ ਇਹ ਦੋਨੇ ਹੀ ਅਲੱਗ-ਅਲੱਗ ਪਤਨੀਆਂ ਤੋਂ ਹੋਣ। ਤੇ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਅਮਨੋਨ ਸੀ, ਉਹ ਵੀ ਦਾਊਦ ਦਾ ਪੁੱਤਰ ਆ, ਅਬਸ਼ਾਲੋਮ, ਪਰ ਰਿਸ਼ਤੇ ਦੇ ਤੌਰ ਤੇ ਜੇਕਰ ਦੇਖਿਆ ਜਾਵੇ ਤੇ ਹੈ ਇਹ ਭੈਣ ਭਰਾ ਹੀ ਆਪਸ ਦੇ ਵਿੱਚ, ਮੇਰੇ ਪਿਆਰਿਓ। ਪਰ ਅਮਨੋਨ ਜਿਹੜਾ ਸੀ, ਉਹਨੇ ਕੀ ਕੀਤਾ? ਅਬਸ਼ਾਲੋਮ ਦੀ ਭੈਣ ਤਮਾਰ ਤੇ ਉਹ ਇੰਨਾ ਕੁ ਮੋਹਿਤ ਹੋ ਗਿਆ ਕਿ ਉਹਨੇ ਆਪਣਾ ਖਾਣਾ ਪੀਣਾ ਹੀ ਛੱਡ ਦਿੱਤਾ। ਮੇਰੇ ਪਿਆਰਿਓ, ਅੱਜ ਵਰਤਮਾਨ ਸਮੇਂ ਦੇ ਵਿੱਚ ਕੁਝ ਇਸੇ ਮੋਹਿਤ ਪੁਣੇ ਨੂੰ ਸੱਚਾ ਪਿਆਰ ਦੱਸਦੇ ਨੇ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਕੋਈ ਸੱਚਾ ਪਿਆਰ ਨਹੀਂ। ਇਹਨੂੰ ਬਾਈਬਲ ਹਵਸ ਦਾ ਨਾਮ ਦਿੰਦੀ ਆ, ਜਿਹਨੂੰ ਕਹਿ ਸਕਦੇ ਆਪਾਂ ਉਤੇਜਨਾ ਭਰੀ ਹਵਸ। ਮੇਰੇ ਅਜ਼ੀਜ਼ੋ, ਬਹੁਤ ਕੁਝ ਅੱਜ ਸਾਨੂੰ ਇਸ ਵਚਨ ਤੋਂ ਸਿੱਖਣ ਦੇ ਲਈ ਮਿਲਣ ਵਾਲਾ। ਆਓ ਬਾਈਬਲ ਪੜ੍ਹਦੇ ਹਾਂ। ਦੂਜਾ ਸ਼ਮੂਏਲ ਉਹਦਾ 13 ਬਾਬ ਪੜ੍ਹਾਂਗੇ, ਠੀਕ ਹੈ ਜੀ। ਉਹਦਾ ਆਪਾਂ ਪਹਿਲਾਂ ਇੱਕ ਵਚਨ ਪੜ੍ਹਾਂਗੇ। तमार नामक सुंदरी, जो दाऊद के पुत्र अबशालोम की बहन थी, उस पर दाऊद का पुत्र अमनोन मोहित हुआ। अमनोन अपनी बहन तमार के कारण ऐसा विकल हो गया कि बीमार पड़ गया, क्योंकि वह कुमारी थी और उसके साथ कुछ करना अमनोन को कठिन जान पड़ता था। अमनोन ने योनादाब नामक एक मित्र था जो दाऊद के भाई शिमा का बेटा था और वह बड़ा चतुर था। उसने अम्नोन से कहा, हे राजकुमार, क्या कारण है कि तू दिन प्रतिदिन दुबला होता जाता है? क्या तू मुझे ना बताएगा? अम्नोन ने उससे कहा, मैं तो अपने भाई अबशालोम की बहन तमार पर मोहित हूँ। योनादाब ने उससे कहा, अपने पलंग पर लेट जा, बीमार पड़ जा और जब तेरा पिता तुझे देखने आए तब उससे कहना, मेरी बहन तमार आकर मुझे रोटी खिलाए और भोजन को मेरे सामने बनाए। ਮੇਰੇ ਪਿਆਰਿਓ, ਧਿਆਨ ਦੇ ਕੇ ਸੁਣਿਓ। ਇੱਥੇ ਦੋ ਤਿੰਨ ਕਰੈਕਟਰ ਆਪਾਂ ਖਾਸ ਕਰਕੇ ਯਾਦ ਰੱਖਣੇ ਆ। ਨੰਬਰ 1 ਤਮਾਰ, ਅਬਸ਼ਾਲੋਮ ਤੇ ਅਮਨੋਨ। ਮੇਰੇ ਪਿਆਰਿਓ, ਤੇ ਅਮਨੋਨ ਦਾ ਇੱਕ ਮਿੱਤਰ ਸੀ ਜਿਹਦਾ ਨਾਂ ਸੀ ਯੋਨਾਦਾਬ। ਉਹ ਆ ਕੇ ਅਮਨੋਨ ਨੂੰ ਕਹਿੰਦਾ ਕਿ ਤੂੰ ਦਿਨ ਪ੍ਰਤੀ ਦਿਨ ਕਮਜ਼ੋਰ ਜਿਹਾ ਦਿਖਣ ਲੱਗਾ, ਗੱਲ ਕੀ ਆ, ਮੈਨੂੰ ਖੁੱਲ੍ਹ ਕੇ ਦੱਸ। ਤੇ ਉਹ ਫਿਰ ਦੱਸਦਾ ਕਿ ਮੈਂ ਅਬਸ਼ਾਲੋਮ ਦੀ ਜਿਹੜੀ ਭੈਣ ਆ, ਉਹਦੇ ਤੇ ਮੇਰਾ ਮਨ ਜਿਹੜਾ ਆ ਉਹ ਆ ਗਿਆ ਵਾ, ਤੇ ਮੈਨੂੰ ਤੂੰ ਕੋਈ ਸਲਾਹ ਦੇ। ਉਹ ਉਹਨੂੰ ਕਹਿੰਦਾ ਵੀ ਤੂੰ ਆਪਣੇ ਬੈੱਡ ਤੇ ਲੇਟ ਜਾ, ਬਿਮਾਰ ਪੜ ਜਾ, ਕੁਛ ਖਾਈਂ ਪੀਂ ਨਾ, ਤੇ ਆਪਣੇ ਪਿਤਾ ਨੂੰ ਕਹੀਂ ਕਿ ਮੇਰੀ ਭੈਣ ਤਮਾਰ ਮੇਰੇ ਲਈ ਆ ਕੇ ਰੋਟੀ ਬਣਾਵੇ, ਤੇ ਇੱਦਾਂ ਤੈਨੂੰ ਉਹਦੇ ਨਾਲ ਮਿਲਣ ਦਾ ਮੌਕਾ ਮਿਲ ਜਾਏਗਾ। ਮੇਰੇ ਪਿਆਰਿਓ, ਅੱਜ ਇਹ ਗੱਲ ਸੱਚ ਆ ਜਿਹਨੂੰ ਅੱਜ ਦੇ ਲੋਕ ਕਹਿ ਦਿੰਦੇ ਸਾਡਾ ਸੱਚਾ ਪਿਆਰ ਆ। ਕਿੰਨੇ ਲੜਕੇ ਲੜਕੀਆਂ ਦਾ ਇਹ ਅਮਨੋਨ ਦੀ ਤਰ੍ਹਾਂ ਹਾਲਤ ਹੋ ਜਾਂਦੀ ਆ। ਇੱਥੋਂ ਤੱਕ ਮਾਂ-ਬਾਪ ਦੇ ਨਾਲ ਵੀ ਬਲਵਾ ਕਰਨ ਨੂੰ ਤਿਆਰ ਹੋ ਜਾਂਦੇ ਆ। ਇਹ ਕੋਈ ਪਿਆਰ ਨਹੀਂ ਆ, ਇਹ ਹੈਗੀ ਹਵਸ ਆ, ਜਿਹਨੂੰ ਆਪਾਂ ਸਰੀਰ ਦੀ ਇੱਛਾ ਜਾਂ ਅਭਿਲਾਸ਼ਾ ਵੀ ਕਹਿ ਸਕਦੇ ਹਾਂ। ਤੇ ਮੇਰੇ ਪਿਆਰਿਓ, ਜਦੋਂ ਅਸੀਂ ਕਿਸੇ ਔਰਤ ਤੇ ਮੋਹਿਤ ਹੋ ਜਾਂਦੇ ਆ, ਸਾਡੀ ਹਵਸ ਉਹਦੇ ਪ੍ਰਤੀ ਵੱਧ ਜਾਂਦੀ ਆ, ਫਿਰ ਕੁਝ ਦਿਨ ਸਾਨੂੰ ਇਦਾਂ ਲੱਗਦਾ ਵੀ ਮੈਂ ਤੇ ਹੁਣ ਉਹਦੇ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਮੇਰੇ ਪਿਆਰਿਓ, ਇਸੇ ਤਰ੍ਹਾਂ ਕਿੰਨੇ ਅੱਜ ਸਾਡੇ ਮਸੀਹ ਜਵਾਨ ਭੈਣ ਭਾਈ ਸੱਚਾ ਪਿਆਰ ਦੱਸ ਕੇ ਇਸੇ ਤਰ੍ਹਾਂ ਇੱਕ ਵਾਸਨਾ ਜਾਂ ਸਰੀਰ ਦੀ ਇੱਛਾ ਵਿੱਚ ਪੈ ਜਾਂਦੇ ਆ। ਫਿਰ ਉਹ ਮਾਂ-ਬਾਪ ਨੂੰ ਤੰਗ ਕਰਦੇ ਆ, ਖਾਣਾ ਪੀਣਾ ਛੱਡ ਦਿੰਦੇ ਆ, ਕਹਿ ਦਿੰਦੇ ਸਾਡਾ ਸੱਚਾ ਪਿਆਰ ਆ, ਸਾਡਾ ਵਿਆਹ ਹੀ ਉਸੇ ਔਰਤ ਜਾਂ ਉਸੇ ਮੁੰਡੇ ਨਾਲ ਹੋਣਾ ਚਾਹੀਦਾ ਕਰਕੇ। ਤੇ ਮੇਰੇ ਪਿਆਰਿਓ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪਿਆਰ ਨਹੀਂ, ਇਹਨੂੰ ਵਾਸਨਾ ਦਾ ਨਾਮ ਦਿੰਦੀ ਆ ਬਾਈਬਲ, ਜਾਂ ਅਭਿਲਾਸ਼ਾ ਜਾਂ ਸਰੀਰ ਦੀ ਇੱਛਾ। ਤੇ ਮੇਰੇ ਪਿਆਰਿਓ, ਅੱਗੇ ਜਾ ਕੇ ਤੁਸੀਂ ਵੇਖਣਾ, ਪਰ ਜਦੋਂ ਫਿਰ ਉਹਦੀ ਭੈਣ ਆਪਣਾ ਭਰਾ ਤਮਾਰ ਜਿਹੜੀ ਸੀ ਉਹ ਭਰਾ ਸਮਝ ਕੇ ਆਈ, ਉਹਨੇ ਦਾਊਦ ਦੇ ਕਹਿਣ ਤੇ ਖਾਣਾ ਬਣਾਇਆ। ਤੇ ਜਦੋਂ ਖਾਣਾ ਬਣ ਗਿਆ, ਉਹਨੂੰ ਖਵਾਉਣ ਗਈ ਤੇ ਉੱਥੇ ਉਹਨੇ ਕੀ ਕੀਤਾ, ਸਾਰੇ ਲੋਕਾਂ ਨੂੰ ਬਾਹਰ ਕੱਢ ਕੇ ਤੇ ਤਮਾਰ ਦੇ ਨਾਲ ਜ਼ਬਰਦਸਤੀ ਕੀਤਾ, ਜਿਹਨੂੰ ਆਪਾਂ ਬਲਾਤਕਾਰ ਦਾ ਨਾਮ ਵੀ ਦਿੰਦੇ ਹਾਂ, ਰੇਪ ਦਾ ਨਾਮ ਵੀ ਦਿੰਦੇ ਹਾਂ। ਫਿਰ ਮੇਰੇ ਪਿਆਰਿਓ, ਜਦੋਂ ਉਹਨੇ ਉਸ ਦੇ ਨਾਲ ਬਲਾਤਕਾਰ ਕੀਤਾ ਤੇ ਅੱਗੇ ਆਪਾਂ 14 ਵਚਨ ਪੜ੍ਹਾਂਗੇ। परंतु उसने उसकी ना सुनी और उसे बलवान होने के कारण उसके साथ कुकर्म करके उसे भ्रष्ट किया।
ਤੇ ਉਹਨੇ ਹੁਣ ਇਹਨੂੰ ਭ੍ਰਸ਼ਟ ਕਰਤਾ ਆ, ਇਹਦੇ ਨਾਲ ਬਲਾਤਕਾਰ ਕਰ ਚੁੱਕਾ ਆ। ਫਿਰ ਜਦੋਂ ਹੁਣ ਉਹਦੀ ਵਾਸਨਾ ਮਿਟ ਗਈ ਆ ਜਾਂ ਅਭਿਲਾਸ਼ਾ ਉਹਦੀ ਪੂਰੀ ਹੋ ਚੁੱਕੀ ਆ, ਹੁਣ ਜਿਹੜਾ ਉਹ ਤਮਾਰ ਤੇ ਮੋਹਿਤ ਹੋਇਆ ਸੀ, ਹੁਣ ਉਹਦਾ ਮੋਹਿਤਪੁਣਾ ਹਟ ਗਿਆ ਤੇ ਉਲਟਾ ਬਾਈਬਲ ਦੇ ਵਿੱਚ ਲਿਖਿਆ ਉਹਦੇ ਨਾਲ ਵੈਰ ਰੱਖਣ ਲੱਗਾ। ਕਿੰਨਾ ਵੈਰ, ਮੈਂ ਤੁਹਾਨੂੰ ਦੱਸਦਾ। 15 ਵਚਨ ਵੀ ਪੜ੍ਹ ਦੋ ਤਿੰਨਾਂ ਦਾ। तब अमनोन उससे अत्यंत बैर रखने लगा और यहां तक ये बैर उसके पहले मोह से बढ़कर हुआ। तब अमनोन ने उससे कहा, उठकर चली जा। ਮੇਰੇ ਪਿਆਰਿਓ, ਇੱਥੇ ਲਿਖਿਆ ਤਦ ਅਮਨੋਨ ਉਹਦੇ ਨਾਲ ਅਤਿਅੰਤ ਵੈਰ ਰੱਖਣ ਲੱਗਾ, ਇੱਥੋਂ ਤੱਕ ਕਿ ਉਹ ਜਿਹੜਾ ਵੈਰ ਸੀ ਉਹਦੇ ਪਹਿਲਾਂ ਨਾਲੋਂ, ਮੋਹ ਨਾਲੋਂ ਵੀ ਜ਼ਿਆਦਾ ਤਗੜਾ ਸੀ। ਧਿਆਨ ਦੇ ਕੇ ਸੁਣਿਓ। ਇਸੇ ਰੀਤੀ ਮੁਤਾਬਿਕ ਅੱਜ ਬਹੁਤ ਸਾਰੇ ਲੋਕ ਲਵ ਮੈਰਿਜ 'ਚ ਪੈਂਦੇ ਆ। ਤੇ ਮੇਰੇ ਪਿਆਰਿਓ, ਪਹਿਲਾਂ ਕਹਿੰਦੇ ਆ, ਮੈਂ ਕੱਲ੍ਹ ਇੱਕ ਪ੍ਰਭੂ ਦੇ ਦਾਸ ਦਾ ਵਚਨ ਸੁਣ ਰਿਹਾ ਸੀ, ਉਹ ਕਹਿੰਦਾ ਪਹਿਲਾਂ ਤੇ ਕਹਿੰਦੇ ਆ ਤੇਰੇ ਲਈ ਚੰਨ ਤਾਰੇ ਵੀ ਤੋੜ ਕੇ ਲਿਆ ਦਾਂਗਾ। ਫਿਰ ਜਦੋਂ ਵਿਆਹ ਹੋ ਜਾਂਦਾ, ਇਹਨਾਂ ਦੀ ਵਾਸਨਾ ਮਿਟ ਜਾਂਦੀ ਤੇ ਫਿਰ ਤਾਰੇ ਤੇ ਦੂਰ ਦੀ ਗੱਲ, ਪਤਨੀ ਕਹਦੇ ਸਬਜ਼ੀ ਲਿਆ ਦੇ ਤੇ ਤੂੰ ਨਹੀਂ ਜਾ ਸਕਦੀ, ਸਬਜ਼ੀ ਵੀ ਲਿਆਉਣਾ ਇਹਨਾਂ ਦੇ ਲਈ ਔਖਾ ਹੋ ਜਾਂਦਾ। ਸੋ ਮੇਰੇ ਪਿਆਰਿਓ, ਇਹ ਗੱਲ ਸੱਚ ਆ। ਤੇ ਇੱਥੇ ਲਿਖਿਆ ਜਦੋਂ ਉਹਦੀ ਵਾਸਨਾ ਮਿਟ ਗਈ, ਉਹਨੇ ਕੁਕਰਮ ਕਰ ਲਿਆ, ਫਿਰ ਉਹ ਤਮਾਰ ਦੇ ਨਾਲ ਅਤਿਅੰਤ ਬੈਰ ਰੱਖਣ ਲੱਗਾ ਤੇ ਉਹਦਾ ਬੈਰ ਪਹਿਲਾਂ ਜਿਹੜਾ ਉਹਦੇ ਤੇ ਮੋਹਿਤ ਹੋਇਆ ਉਹਦੇ ਨਾਲੋਂ ਵੀ ਵੱਧ ਕੇ ਸੀ। ਮੇਰੇ ਪਿਆਰਿਓ, ਅੱਜ ਇਸੇ ਕਰਕੇ ਲਵ ਮੈਰਿਜ ਜ਼ਿਆਦਾਤਰ ਸਕਸੈਸ ਨਹੀਂ ਹੈ। ਉਹਦਾ ਕਾਰਨ ਕਿ ਇਹ ਸਾਡਾ ਪਹਿਲਾਂ ਇੱਕ ਜਿਹੜਾ ਅਸੀਂ ਇੱਕ ਦੂਜੇ ਦੀ ਸੁੰਦਰਤਾ ਵੱਲ ਵੇਖ ਕੇ ਮੋਹਿਤ ਹੋ ਗਏ, ਫਿਰ ਜਦੋਂ ਅਸੀਂ ਇੱਕ ਹੋ ਜਾਂਦੇ ਹਾਂ ਤੇ ਉਹ ਮੇਰੇ ਪਿਆਰਿਓ 15 ਦਿਨ 20 ਦਿਨ ਬਾਅਦ ਜਦੋਂ ਉਹ ਸਾਡੀ ਹਵਸ ਜਾਂ ਇੱਛਾ ਮਿਟ ਜਾਂਦੀ ਆ, ਫਿਰ ਉਹ ਹੌਲੀ ਹੌਲੀ ਪਿਆਰ ਜਿਹੜਾ ਨਫ਼ਰਤ ਦੇ ਵਿੱਚ ਬਦਲਣਾ ਚਾਲੂ ਹੋ ਜਾਂਦਾ, ਕਿਉਂਕਿ ਉਹ ਪਿਆਰ ਨਹੀਂ ਸੀ, ਉਹ ਪਿਆਰ ਦੇ ਅੰਦਰ ਛੁਪੀ ਹੋਈ ਹਵਸ ਸੀ। ਮੇਰੇ ਪਿਆਰਿਓ, ਜਦੋਂ ਅਮਨੋਨ ਦੀ ਵੀ ਹਵਸ ਮਿਟ ਗਈ ਤੇ ਫਿਰ ਇਹਨੇ ਕੀ ਕੀਤਾ? ਤਮਾਰ ਦੇ ਨਾਲ ਬੈਰ ਰੱਖਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਉਹਦੀ ਸ਼ਕਲ ਵੀ ਵੇਖਣੀ ਉਹਨੂੰ ਪਸੰਦ ਨਹੀਂ, ਕਹਿੰਦਾ ਇਹ ਤੂੰ ਹੁਣ ਤੂੰ ਚਲੀ ਜਾ ਕਰਕੇ। ਮੇਰੇ ਪਿਆਰਿਓ, ਮੈਂ ਤੁਹਾਨੂੰ ਲਾਸਟ ਦੇ ਵਿੱਚ ਕੁਝ ਗੱਲਾਂ ਦੱਸ ਕੇ ਸਮਾਪਤ ਕਰਾਂਗਾ। ਇਸੇ ਤਰ੍ਹਾਂ ਮੇਰਾ ਕਹਿਣ ਦਾ ਮਤਲਬ ਅੱਜ ਦੇ ਮਨੁੱਖ ਦੇ ਅੰਦਰ ਵੀ ਹੈ ਹਵਸ ਵਾਲਾ ਪਿਆਰ। ਕੁਝ ਦਿਨਾਂ ਦਾ ਹੁੰਦਾ, ਜਦੋਂ ਇਹ ਹਵਸ ਮਿਟ ਜਾਂਦੀ ਆ ਫਿਰ ਲੜਾਈਆਂ ਝਗੜੇ ਲੋਕਾਂ ਦੇ ਜੀਵਨ 'ਚ ਸ਼ੁਰੂ ਹੋ ਜਾਂਦੇ ਆ। ਸੋ ਇਹ ਬਾਈਬਲ ਦੇ ਅਨੁਸਾਰ ਸਹੀ ਨਹੀਂ ਆ, ਇਹ ਸੱਚਾ ਪਿਆਰ ਨਹੀਂ ਆ, ਇਹ ਹਵਸ ਆ। ਮੇਰੇ ਪਿਆਰਿਓ, ਸੱਚਾ ਪਿਆਰ, ਜਿਹਨੂੰ ਬਾਈਬਲ ਅਗਾਪੇ ਪਿਆਰ ਕਹਿੰਦੀ ਆ, ਉਹ ਕਿਸੇ ਕੁੜੀ ਦੇ ਨਾਲ ਨਹੀਂ। ਉਹ ਬਾਈਬਲ ਦੱਸਦੀ ਆ ਤੁਸੀਂ ਹਰੇਕ ਦੇ ਨਾਲ ਕਰਨਾ ਆ ਨਿਸਵਾਰਥ ਪਿਆਰ। ਉਹਦੇ ਅੰਦਰ ਤੁਹਾਡਾ ਸਵਾਰਥ ਨਹੀਂ ਹੋਣਾ ਚਾਹੀਦਾ ਕਿ ਬਸ ਮੈਂ ਕਿਸੇ ਨੂੰ ਇਸਤੇਮਾਲ ਕਰ ਲਾਂ ਜਾਂ ਉਹਦੇ ਕੋਲੋਂ ਪੈਸੇ ਲੈ ਲਾਂ ਤੇ ਓਨਾ ਚਿਰ ਹੀ ਮੈਂ ਉਹਦੇ ਨਾਲ ਪਿਆਰ ਪਾਉਣਾ ਵਾ ਜਿੰਨਾ ਚਿਰ ਮੈਨੂੰ ਉਹਦੇ ਤੋਂ ਕੋਈ ਬੈਨੀਫਿਟ ਆ। ਮੇਰੇ ਪਿਆਰਿਓ, ਤੇ ਅਗਾਪੇ ਪਿਆਰ 'ਚ ਇਹ ਨਿਸਵਾਰਥ ਪਿਆਰ ਆ, ਇਹਦੇ 'ਚ ਸਵਾਰਥ ਨਹੀਂ ਆ। ਇਹਦੇ 'ਚ ਤੁਹਾਨੂੰ ਸਾਹਮਣੇ ਵਾਲੇ ਤੋਂ ਕੁਝ ਮਿਲੇ ਜਾਂ ਨਾ ਮਿਲੇ, ਤੇ ਬਾਈਬਲ ਦੱਸਦੀ ਆ ਯੀਸ਼ੂ ਨੇ ਜਿਵੇਂ ਸਾਡੇ ਨਾਲ ਪਿਆਰ ਕੀਤਾ ਉਹ ਸੀ ਨਿਸਵਾਰਥ। ਅਸੀਂ ਉਹਨੂੰ ਕੀ ਦੇ ਸਕਦੇ ਸੀ, ਪਰ ਤਾਂ ਵੀ ਉਹਨੇ ਸਾਡੇ ਨਾਲ ਪਿਆਰ ਕੀਤਾ ਆ। ਹਾਲੇਲੂਇਆ। ਸੋ ਮੇਰੇ ਪਿਆਰੋ, ਫਿਰ ਅਮਨੋਨ ਦੀ ਇਸ ਪਰਮੇਸ਼ਰ ਨੇ ਉਹਦਾ ਨਿਆਂ ਕਿੱਦਾਂ ਕੀਤਾ? ਉਹਦਾ ਨਿਆਂ ਫਿਰ ਪਰਮੇਸ਼ਰ ਨੇ ਕਿੱਦਾਂ ਕੀਤਾ ਕਿ ਉਹਦੇ ਹੀ ਭਰਾ ਅਬਸ਼ਾਲੋਮ ਨੇ ਫਿਰ ਉਹਨੂੰ ਵੀ ਧੋਖੇ ਦੇ ਨਾਲ ਖਾਣੇ ਤੇ ਸੱਦ ਕੇ ਤੇ ਉਹਨੂੰ ਵੀ ਮਾਰ ਦਿੱਤਾ। ਮੇਰੇ ਪਿਆਰਿਓ, ਜੇ ਭਰਾ ਨੇ ਭੈਣ ਦਾ ਬਲਾਤਕਾਰ ਕੀਤਾ ਤੇ ਫਿਰ ਭਰਾ ਦੇ ਹੱਥੋਂ ਹੀ ਉਹਨੂੰ ਮਰਵਾਇਆ ਆ। ਤੇ ਇਹ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ ਸੀ ਕਿ ਖੁਦਾ ਦਾ ਨਿਆਂ ਹੋ ਕੇ ਰਹਿੰਦਾ, ਉਹ ਪੱਖਪਾਤੀ ਪਰਮੇਸ਼ਵਰ ਨਹੀਂ ਹੈ। ਜੈਸਾ ਕਰੋਗੇ ਵੈਸਾ ਭਰੋਗੇ, ਬਾਈਬਲ ਇਸ ਗੱਲ ਦੇ ਹੱਕ ਦੇ ਵਿੱਚ ਹੈ। ਸੋ ਇਸ ਕਰਕੇ ਮੇਰੇ ਪਿਆਰਿਓ, ਲਾਸਟ ਦੇ ਵਿੱਚ ਇੱਕ ਗੱਲ ਕਵਾਂਗਾ, ਇਹ ਜਿਹੜਾ ਅੱਜ ਲੋਕ ਜਿਹਨੂੰ ਪਿਆਰ ਕਹਿੰਦੇ ਆ, ਇਹ ਹਵਸ ਆ, ਇਹ ਮਿਟ ਗਈ, ਫਿਰ ਉਹ ਪਿਆਰ ਹੌਲੀ ਹੌਲੀ ਲੜਾਈ ਝਗੜਿਆਂ ਦੇ ਵਿੱਚ, ਨਫ਼ਰਤ ਦੇ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਇਸ ਭਿਆਨਕ ਪਾਪ ਤੋਂ ਬਚੋ ਤੇ ਪਰਮੇਸ਼ਰ ਵੱਲ ਮਨ ਲਾਓ, ਸਾਰਿਆਂ ਦੇ ਨਾਲ ਅਗਾਪੇ ਪਿਆਰ ਕਰੋ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਜੈ ਮਸੀਹ ਦੀ। God bless you.